ਜਿਹੜੇ ਵੰਡੇ ਜਾ ਰਹੇ ਸਰ, ਕੀ ਹੈ ਸਾਰਾ?
ਤੁਹਾਨੂੰ ਜਿੱਦਾਂ ਸਾਰਿਆਂ ਨੂੰ ਪਤਾ ਕਿ ਪੰਜਾਬ 'ਚ ਬਹੁਤ ਬੜੀ ਬਰਸਾਤ ਹੋਈ ਔਰ ਬਰਸਾਤ ਕਰਕੇ ਲਗਾਤਾਰ ਪੰਜ ਛੇ ਦਿਨ ਲੱਗਣ ਕਰਕੇ ਲੋਕਾਂ ਦੀਆਂ ਛੱਤਾਂ ਚੋ ਗਈਆਂ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਮਕਾਨਾਂ 'ਚ ਤਰੇੜਾਂ ਆ ਗਈਆਂ। ਔਰ ਸਾਡਾ ਇਲਾਕਾ ਚਲੋ ਇੱਕ ਗੱਲ ਸੇਫ ਰਿਹਾ ਵੀ ਲੋਕਾਂ ਦੇ ਘਰ ਖੇਤ ਨਹੀਂ ਰੁੜੇ। ਜਿੱਦਾਂ ਕਈ ਇਲਾਕੇ, ਜਿੱਦਾਂ ਗੁਰਦਾਸਪੁਰ ਬੈਲਟ ਸੀਗੀ ਸਾਰੀ, ਬਿਆਸ ਬੈਲਟ ਸੀਗੀ, ਤੁਹਾਡਾ ਟਾਂਡਾ ਮੁਕੇਰੀਆਂ ਦੇ ਨਾਲ ਬੈਲਟ ਜਿੰਨੀ ਆ ਅੱਗੇ ਤੱਕ ਬਹੁਤ ਬੜੇ ਨੁਕਸਾਨ ਹੋਏ। ਲੇਕਿਨ ਇੱਥੇ ਵੀ ਅਸੀਂ ਤੁਰੰਤ ਜਿਹੜਾ ਉਸ ਵੇਲੇ ਆਪ ਲੋਕਾਂ ਦੇ ਘਰਾਂ 'ਚ ਗਏ ਸੀ, ਰਾਤ ਨੂੰ ਜਾ ਕੇ ਤਰਪਾਲਾਂ ਲੈ ਕੇ ਗਏ ਮੌਕੇ ਤੇ। ਜੋ ਉਪਰਾਲਾ ਉਸ ਵੇਲੇ ਮੌਕੇ ਤੇ ਹੋ ਸਕਦਾ ਸੀ, ਜੇ ਰਾਸ਼ਨ ਦਾ ਹੋ ਸਕਦਾ ਸੀ ਰਾਸ਼ਨ ਲੈ ਕੇ ਗਏ, ਤਾਂ ਜਿਹੜਾ ਉਪਰਾਲਾ ਸੀ ਰਾਤੋਂ ਰਾਤ ਆਪਰੇਸ਼ਨ ਸਰਕਾਰ ਨੇ ਚਾਲੂ ਕਰਤਾ ਸੀਗਾ। ਔਰ ਸਰਕਾਰ ਨੇ ਉਦੋਂ ਅਨਾਉਂਸ ਕੀਤਾ ਸੀ ਵੀ ਵੱਧ ਤੋਂ ਵੱਧ ਲੋਕਾਂ ਨੂੰ ਅਸੀਂ ਕਵਰ ਕਰਾਂਗੇ, ਜਿੰਨੇ ਵੱਧ ਤੋਂ ਵੱਧ ਹੋ ਸਕਦੇ ਆ। ਔਰ ਇਸ ਉਪਲਕਸ਼ ਤਕਰੀਬਨ ਇੱਕ ਸੌ ਪੰਜ ਲਾਭਪਾਤਰੀ ਜਿਹੜੇ ਆ, ਜਿਨ੍ਹਾਂ ਨੂੰ ਡੇਢ ਲੱਖ ਰੁਪਏ ਦੇ ਕਰੀਬ ਦੀ ਰਾਸ਼ੀ ਜਿਹੜੀ ਹੈ ਉਹ ਵਨ ਬਾਈ ਕਿਸ਼ਤ 'ਚ ਆਏਗੀ, ਜਦੋਂ ਉਹ ਆਪਣੀ ਰਿਪੇਅਰ ਕਰਦੇ ਜਾਊਗਾ ਪੈਸੇ ਉਹਨਾਂ ਦੇ ਖਾਤੇ ਜਾਂਦੇ ਜਾਣੇ ਆ ਆਨਲਾਈਨ। ਹਾਂਜੀ, ਆ ਸੱਤਰ ਤੀਹ ਹਜ਼ਾਰ ਸੱਤਰ ਹਜ਼ਾਰ ਏਦਾਂ ਕਿਸ਼ਤ ਉਹਨਾਂ ਨੂੰ ਆਉਣੀ ਹੈ, ਕਿਉਂਕਿ ਪੈਸੇ ਮਕਾਨ ਦੇ ਉੱਤੇ ਲੱਗਣੇ, ਇਸ ਕਰਕੇ ਸਰਕਾਰ ਨੇ ਇਹ ਉਪਰਾਲਾ ਕੀਤਾ ਹੈ। ਔਰ ਇੱਕ ਕਰੋੜ ਤੇ ਸਤਵੰਜਾ ਲੱਖ ਰੁਪਏ ਦੀ ਰਾਸ਼ੀ ਜਿਹੜੀ ਹੈ ਇਸ ਸੰਬੰਧ ਦੇ ਵਿੱਚ ਜਿਹੜੀ ਹੈ ਅੱਜ ਜਿਹੜੀ ਹੈ ਵੰਡੇ ਗਏ ਆ। ਔਰ ਆਨਲਾਈਨ ਇਹਨਾਂ ਦੇ ਖਾਤਿਆਂ ਦਾ ਨੰਬਰ ਅਸੀਂ ਆਲਰੇਡੀ ਲੈ ਲਏ ਸੀ। ਸਾਡੀਆਂ ਟੀਮਾਂ ਸਾਰੀਆਂ, ਪ੍ਰਿਤਪਾਲ ਜੀ, ਬਾਜਵਾ ਸਾਹਿਬ, ਅਹ ਬੱਬੂ ਜੀ, ਕੁਲਜੀਤ ਜੀ, ਸਾਰੇ ਸਰਪੰਚ ਸਾਹਿਬ ਤੇ ਉੱਥੋਂ ਬੂਥਗੜ੍ਹ ਤੋਂ ਸਾਰੇ ਸਾਥੀਆਂ ਨੇ, ਮੁਕੇਸ਼ ਜੀ, ਇਹ ਸਾਰੇ ਸਾਥੀਆਂ ਨੇ ਰਲ ਮਿਲ ਕੇ ਇੱਧਰ ਬੈਠੇ ਚੌਹਾਲ ਤੋਂ ਸਰਪੰਚ ਸਾਹਿਬ ਬੈਠੇ ਆ ਔਰ ਮੈਡਮ ਨੰਗਲ ਸ਼ਹੀਦਾਂ ਤੋਂ ਬੈਠੇ ਸਰਪੰਚ ਸਾਹਿਬ, ਇਹਨਾਂ ਸਾਰੇ ਸਾਥੀਆਂ ਨੇ ਮਿਹਨਤ ਕੀਤੀ। ਇਹਨਾਂ ਲਾਭਪਾਤਰੀਆਂ ਨੂੰ ਦੇਖਿਆ ਵੀ ਜ਼ਰੂਰ ਬਹੁਤ ਜ਼ਿਆਦਾ ਜ਼ਰੂਰਤ ਹੈ ਔਰ ਹਕੀਕਤ ਦੇ ਵਿੱਚ ਉਹਦਾ ਹੈ, ਉਹਨਾਂ ਦੇ ਘਰ ਇਹਨਾਂ ਨੂੰ ਕਰਕੇ ਟਰੇਸ ਕਰਕੇ ਨਾਲ ਡਿਪਾਰਟਮੈਂਟ ਪੰਚਾਇਤੀ ਰਾਜ ਦੀਆਂ ਟੀਮਾਂ, ਤੁਹਾਡੇ ਰੈਵਨਿਊ ਡਿਪਾਰਟਮੈਂਟ ਦੇ ਜਿਹੜੇ ਜਿਹੜੇ ਡਿਪਾਰਟਮੈਂਟ ਦੇ ਨਾਲ ਡਿਊਟੀ ਸੀ।
ਸਰ, ਇੱਕ ਪਰਿਵਾਰ ਨੂੰ ਕਿੰਨੀ ਰਾਸ਼ੀ ਦਿੱਤੀ ਹੈ?
ਸੋ ਮੈਂ ਇੱਕ ਪਰਿਵਾਰ ਨੂੰ ਮੈਕਸਿਮਮ ਰਾਸ਼ੀ ਜਿਹੜੀ ਹੈਗੀ ਡੇਢ ਲੱਖ ਰੁਪਏ ਦੀ ਹੈ, ਲੇਕਿਨ ਬਾਕੀ ਉਹਦੇ ਮਕਾਨ ਦੀ ਅਹ, ਜਿਹੜਾ ਉਹਦਾ ਕੀਤਾ ਗਿਆ ਮੁਆਵਜ਼ਾ ਕੀਤਾ ਉਹਦਾ ਆਲਮੋਸਟ ਡੇਢ ਲੱਖ ਰੁਪਏ ਦੀ ਰਾਸ਼ੀ ਦੇ ਕਰੀਬ ਹੈ।
ਜੇ ਗੱਲ ਕੀਤੀ ਜਾਏ, ਇਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਿਹੜੀ ਕਿਹੜੀ ਸਕੀਮ ਦੇ ਤਹਿਤ ਦਿੱਤੀ ਹੈ?
ਇਹ ਪੰਜਾਬ ਸਰਕਾਰ ਦਾ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਸਕੀਮ ਹੁੰਦੀ ਹੈ ਤੇ ਇਹ ਇਹਦੇ ਵਿੱਚ ਪੰਜਾਬ ਸਰਕਾਰ ਅਹ, ਜਿੱਥੇ ਵੀ ਕੋਈ ਇੱਦਾਂ ਦਾ ਪ੍ਰਾਕਿਰਤਿਕ ਆਪਦਾ ਆ ਜਾਂਦੀ ਹੈ ਉਹਨੂੰ ਕਵਰ ਕਰ।
ਠੀਕ ਹੈ ਸਰ।
ਇਹਦੇ ਵਿੱਚ ਮੈਨੂੰ ਲੱਗਦਾ ਆਲਮੋਸਟ ਬਲਾਕ ਵਨ ਟੂ ਦੋਨੇ ਆ ਗਏ।
ਕ੍ਰਿਸ਼ਨਾ ਦੇਵੀ, ਕਿਸ਼ੋਰੀ ਲਾਲ, ਉਹਨਾਂ ਦੇ ਉਹਨਾਂ ਦੇ ਆ ਗਏ। ਹਲੋ ਜੀ, ਆ ਜਾਓ ਅੱਗੇ ਆ ਜਾਓ। ਕਮਲਜੀਤ, ਜੋਗਿੰਦਰਪਾਲ, ਕ੍ਰਿਸ਼ਨਾ ਦੇਵੀ ਤੁਹਾਡਾ ਨਾਂ? ਹਲੋ ਜੀ, ਹਲੋ ਆ ਦੇ ਦਿਓ। ਨਿਰਮਲਾ ਦੇਵੀ, ਸੁਰਜੀਤ ਕੁਮਾਰ।
ਬੁੱਕ ਰੱਖੀ ਸਾਰਿਆਂ ਨੇ
ਬੱਬੂ ਇਹ ਕੰਮ ਠੀਕ ਹੈ।
ਨੈਕਸਟ ਪਿੰਡ ਬਿਲਾਸਪੁਰ।
ਸਰਪੰਚ।
ਇਹ ਤੁਸੀਂ ਦੇਖ ਲੈਂਦੇ ਆ।
ਮੈਡਮ ਦੀ ਬਾਪੂ ਜੀ, ਸਾਹਮਣੇ ਦੇਖੋ।